ਸਤਿ ਸ਼੍ਰੀ ਅਕਾਲ ਦੋਸਤੋ। ਤਾਂ ਦੋਸਤੋ, ਕੱਲ ਕਿਸ਼ਨਪੁਰਾ ਦੇ ਵਿੱਚ ਚੱਲਦੇ ਮੈਚਾਂ ਦੇ ਵਿੱਚ ਜੀਤ ਕੋਟਲੀ ਦਾ ਰੈਫ਼ਰੀ ਦੇ ਨਾਲ ਥੋੜਾ ਡਿਸਪਿਊਟ ਹੋ ਗਿਆ। ਦੋਸਤੋ, ਜਦੋਂ ਮਾਲਾ ਗੋਬਿੰਦਪੁਰਾ ਰੇਡ ਪਾਉਣ ਆਇਆ ਤਾਂ ਜੀਤ ਕੋਟਲੀ ਰੈਫ਼ਰੀ ਨੂੰ ਕਹਿੰਦਾ ਕਿ ਮਾਲੇ ਦਾ ਪੈਰ ਬਾਹਰ ਨਿਕਲ ਗਿਆ, ਪਰੰਤੂ ਰੈਫ਼ਰੀ ਨੇ ਡਿਸੀਜਨ ਮਾਲੇ ਦੇ ਹੱਕ ਦੇ ਵਿੱਚ ਦਿੱਤਾ। ਸੋ ਇਸ ਗੱਲ ਨੂੰ ਲੈ ਕੇ ਜੀਤ ਕੋਟਲੀ ਰੈਫ਼ਰੀ ਦੇ ਨਾਲ ਭਿੜ ਗਿਆ। ਸੋ ਜਿਸ ਤੋਂ ਬਾਅਦ ਇਹਨਾਂ ਦੋਨਾਂ ਦੇ ਵਿੱਚ ਥੋੜੀ ਥੋੜੀ ਤੂੰ ਤੂੰ ਮੈਂ ਮੈਂ ਹੋਈ। ਆਓ ਦੇਖੀਏ।
ਕਹਿੰਦੇ ਐਨ ਸਿਰਾ ਕਰਾਉਂਦਾ ਮੈਦਾਨਾਂ ਦੇ ਵਿੱਚ ਜੀਤ ਕੋਟਲੀ ਵਾਲਾ। ਭਾਈ ਯਾਰ, ਜਲੂਸ ਨਾ ਕੱਢੋ। ਅਸੀਂ ਲੱਖਾਂ ਰੁਪਈਆ ਲਾਇਆ ਮੇਲਾ ਕਰਾਉਣ ਤੇ। ਬੇਨਤੀ ਹੈ ਵੀ ਮੇਲੇ ਦਾ ਜਲੂਸ ਨਾ ਕੱਢੋ, ਹੱਥ ਬੰਨ੍ਹ ਕੇ ਬੇਨਤੀ ਹੈ। ਨੌ ਕਬੱਡੀਆਂ ਤੇ 9 ਨੰਬਰ, ਮਾਲਾ ਗੋਬਿੰਦਪੁਰੀਆ ਬੁਲਟ ਦਾ ਜੇਤੂ।
ਇਧਰ ਜੇਸੀਬੀ।
ਚਾਰ ਟੱਚ ਤੇ ਦੋ ਜੱਫੇ, ਹਰਮਨ ਘੋਲੀਆ ਬੈਸਟ ਮੋਟਰਸਾਈਕਲ ਦਾ।
ਬਾਈ ਦੀ ਟੀਮ ਦੀ ਸਹਿਮਤੀ ਦੇ ਨਾਲ ਹਰਮਨ ਘੋਲੀਆ ਤੇ ਅਮਨ
ਮੋਟਰਸਾਈਕਲ ਦਾ ਜੇਤੂ। ਟੀਮ ਦੀ ਸਹਿਮਤੀ ਦੇ ਨਾਲ ਅਮਰਾ ਲੋਹਾਰੇ ਵਾਲਾ।